ਬਹੁਤ ਥੋੜਾ ਸਮਾਂ ਹੈ, ਕੁਝ ਚੰਦ ਸਵਾਲ ਜਿਹੜੇ ਤੁਸੀਂ ਕਰ ਸਕਦੇ ਹੋ।
ਮੈਂ ਗੱਲ ਕਰ ਲਾਂ ਇੱਕ ਮਿੰਟ? ਮੈਂ ਨਾ ਇੱਕ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ। ਤੁਹਾਡਾ ਮੀਡੀਆ ਬਹੁਤ ਸਤਿਕਾਰਯੋਗ ਹੈ, ਫਾਦਰ ਆਫ the nation. ਆਪਾਂ ਯਾਰ ਇੱਕ ਫਰੈਂਡਲੀ ਡਿਸਕਸ਼ਨ ਕਰ ਲਿਆ ਕਰੀਏ, ਵਿੱਚੋਂ ਗੱਲ ਕੱਢ ਲਿਆ ਕਰੋ, ਪੁੱਛ ਲਿਆ ਕਰੋ, ਹਨਾ, ਬੀ ਐਟ ਈਜ਼। ਮੈਂ ਚਾਹੁੰਦਾ ਸੀ ਕਿ ਉਹ ਇੱਕ ਨਾ ਸੈੱਟ ਪੈਟਰਨ ਬਣਿਆ, ਹਾਂਜੀ ਹੁਣ ਤੁਸੀਂ ਸਵਾਲ ਕਰੋ ਜੀ, ਮੈਂ ਜਵਾਬ ਦਿਆਂਗਾ। ਮੈਂ ਸਮਝਦਾ ਜਿੰਨਾ ਆਪਾਂ ਨੈਚੁਰਲ ਚੀਜ਼ਾਂ ਨਾਲ ਕਰੀਏ, ਤੁਸੀਂ ਕੋਈ ਗੱਲ ਕਰੋ, ਮੈਂ ਜਵਾਬ ਦੇਵਾਂ, ਰੂਪੀ ਜਵਾਬ ਦੇਣ, ਜਰਨੈਲ ਭਾਜੀ ਕੋਈ ਗੱਲ ਦੱਸਣ, ਇੱਦਾਂ ਦੀ ਆਪਾਂ ਇੱਕ ਕਨਵਰਸੇਸ਼ਨ ਮੈਂ ਚਾਹੁੰਦਾ ਸੀ ਕਰੀਏ। ਕੀ ਖਿਆਲ ਹੈ, ਹਨਾ? ਮੈਂ ਆ ਮੀਡੀਆ ਦੇ ਵਿੱਚ ਨਾ ਬੜੀ ਵੱਡੀ ਦਰਾਰ ਹੈ, ਇਹ ਆਰਟਿਸਟਾਂ ਦੇ ਬਹੁਤ ਵੱਡਾ ਗੈਪ ਹੈਗਾ, ਮੈਂ ਇਹਨੂੰ ਫਿਲ ਕਰਨਾ ਚਾਹੁੰਦਾ। ਮੈਂ ਕ੍ਰਿਕਟ ਦੇ ਵਿੱਚ ਵੀ, ਸਪੋਰਟਸ ਦੇ ਵਿੱਚ ਵੀ ਇਹ ਬਹੁਤ ਸਾਰਾ ਫਿਲ ਅਪ ਕੀਤਾ। ਮੈਂ ਪਲੇਅਰਸ ਨੂੰ ਕਹਿੰਦਾ ਜਾ ਕੇ ਇੰਟਰੈਕਸ਼ਨ ਕਰਿਆ ਕਰੋ ਤੁਸੀਂ, ਮੀਡੀਆ ਵਾਲੇ ਹੈਗੇ ਆ ਤਾਂ ਤੁਸੀਂ ਹੈਗੇ ਹੋ। ਤੁਹਾਨੂੰ ਪੈਸੇ ਵੀ ਅੱਜ ਜੇ ਚਾਰ ਮਿਲਣ ਲੱਗੇ ਆ ਸਪੋਰਟਸਮੈਨਾਂ ਨੂੰ ਜਾਂ ਹਿੰਦੁਸਤਾਨ ਦੇ ਵਿੱਚ ਬੜੀਆਂ ਚੀਜ਼ਾਂ ਇੰਪਰੂਵ ਹੋਈਆਂ ਨੇ because of you people. ਤੇ ਮੈਂ ਤੁਹਾਨੂੰ ਸਲੂਟ ਕਰਦਾ, ਸਲਾਮ ਕਰਦਾ, ਤੁਸੀਂ ਝਿਜਕਿਆ ਨਾ ਕਰੋ ਪਲੀਜ਼। ਆਹ ਜਿਹੜਾ ਗੈਪ ਬਣ ਗਿਆ ਨਾ ਆਪਣੇ ਆਰਟਿਸਟਾਂ ਤੇ ਆਪਣੇ ਵਿੱਚ, I want to break it. ਕਿਉਂ ਜੀ? ਮੈਂ ਓਨੈਸਟਲੀ ਇਹ ਗੱਲ ਕਹਿਣਾ ਚਾਹੁੰਦਾ, ਆਪਾਂ let's be a family and talk. ਜੋ ਪੁੱਛਣਾ ਕਰਨਾ ਉਹ ਮੈਨੂੰ ਬੜਾ ਚੰਗਾ ਲੱਗੂਗਾ। ਮੈਂ ਇਸ ਬੈਰੀਅਰ ਨੂੰ ਤੋੜਨਾ ਚਾਹੁੰਦਾ। ਮੇਰਾ ਦਿਲ ਕਰਦਾ ਮੈਂ ਤੁਹਾਡੇ ਕੋਲ ਆ ਕੇ ਭੁੰਜੇ ਬਹਿ ਜਾਵਾਂ ਤੇ ਫਿਰ ਆਪਾਂ ਗੱਲਬਾਤ ਕਰ ਲਈਏ, that kind of stuff. I hope ਤੁਸੀਂ ਅੰਡਰਸਟੈਂਡ ਕਰੋਗੇ ਮੇਰੀ ਗੱਲ, ਮੈਂ ਕੀ ਕਹਿਣਾ ਚਾਹੁੰਦਾ। Thank you ਜੀ।
ਹੈਲੋ।
ਬਹੁਤ ਥੋੜਾ ਸਮਾਂ ਹੈ, ਕੁਝ ਚੰਦ ਸਵਾਲ ਜਿਹੜੇ ਤੁਸੀਂ ਕਰ ਸਕਦੇ ਹੋ।
ਮੈਂ ਗੱਲ ਕਰ ਲਾਂ ਇੱਕ ਮਿੰਟ? ਮੈਂ ਨਾ ਇੱਕ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ। ਤੁਹਾਡਾ ਮੀਡੀਆ ਬਹੁਤ ਸਤਿਕਾਰਯੋਗ ਹੈ, ਫਾਦਰ ਆਫ the nation. ਆਪਾਂ ਯਾਰ ਇੱਕ ਫਰੈਂਡਲੀ ਡਿਸਕਸ਼ਨ ਕਰ ਲਿਆ ਕਰੀਏ, ਵਿੱਚੋਂ ਗੱਲ ਕੱਢ ਲਿਆ ਕਰੋ, ਪੁੱਛ ਲਿਆ ਕਰੋ, ਹਨਾ, ਬੀ ਐਟ ਈਜ਼। ਮੈਂ ਚਾਹੁੰਦਾ ਸੀ ਕਿ ਉਹ ਇੱਕ ਨਾ ਸੈੱਟ ਪੈਟਰਨ ਬਣਿਆ, ਹਾਂਜੀ ਹੁਣ ਤੁਸੀਂ ਸਵਾਲ ਕਰੋ ਜੀ, ਮੈਂ ਜਵਾਬ ਦਿਆਂਗਾ। ਮੈਂ ਸਮਝਦਾ ਜਿੰਨਾ ਆਪਾਂ ਨੈਚੁਰਲ ਚੀਜ਼ਾਂ ਨਾਲ ਕਰੀਏ, ਤੁਸੀਂ ਕੋਈ ਗੱਲ ਕਰੋ, ਮੈਂ ਜਵਾਬ ਦੇਵਾਂ, ਰੂਪੀ ਜਵਾਬ ਦੇਣ, ਜਰਨੈਲ ਭਾਜੀ ਕੋਈ ਗੱਲ ਦੱਸਣ, ਇੱਦਾਂ ਦੀ ਆਪਾਂ ਇੱਕ ਕਨਵਰਸੇਸ਼ਨ ਮੈਂ ਚਾਹੁੰਦਾ ਸੀ ਕਰੀਏ। ਕੀ ਖਿਆਲ ਹੈ, ਹਨਾ? ਮੈਂ ਆ ਮੀਡੀਆ ਦੇ ਵਿੱਚ ਨਾ ਬੜੀ ਵੱਡੀ ਦਰਾਰ ਹੈ, ਇਹ ਆਰਟਿਸਟਾਂ ਦੇ ਬਹੁਤ ਵੱਡਾ ਗੈਪ ਹੈਗਾ, ਮੈਂ ਇਹਨੂੰ ਫਿਲ ਕਰਨਾ ਚਾਹੁੰਦਾ। ਮੈਂ ਕ੍ਰਿਕਟ ਦੇ ਵਿੱਚ ਵੀ, ਸਪੋਰਟਸ ਦੇ ਵਿੱਚ ਵੀ ਇਹ ਬਹੁਤ ਸਾਰਾ ਫਿਲ ਅਪ ਕੀਤਾ। ਮੈਂ ਪਲੇਅਰਸ ਨੂੰ ਕਹਿੰਦਾ ਜਾ ਕੇ ਇੰਟਰੈਕਸ਼ਨ ਕਰਿਆ ਕਰੋ ਤੁਸੀਂ, ਮੀਡੀਆ ਵਾਲੇ ਹੈਗੇ ਆ ਤਾਂ ਤੁਸੀਂ ਹੈਗੇ ਹੋ। ਤੁਹਾਨੂੰ ਪੈਸੇ ਵੀ ਅੱਜ ਜੇ ਚਾਰ ਮਿਲਣ ਲੱਗੇ ਆ ਸਪੋਰਟਸਮੈਨਾਂ ਨੂੰ ਜਾਂ ਹਿੰਦੁਸਤਾਨ ਦੇ ਵਿੱਚ ਬੜੀਆਂ ਚੀਜ਼ਾਂ ਇੰਪਰੂਵ ਹੋਈਆਂ ਨੇ because of you people. ਤੇ ਮੈਂ ਤੁਹਾਨੂੰ ਸਲੂਟ ਕਰਦਾ, ਸਲਾਮ ਕਰਦਾ, ਤੁਸੀਂ ਝਿਜਕਿਆ ਨਾ ਕਰੋ ਪਲੀਜ਼। ਆਹ ਜਿਹੜਾ ਗੈਪ ਬਣ ਗਿਆ ਨਾ ਆਪਣੇ ਆਰਟਿਸਟਾਂ ਤੇ ਆਪਣੇ ਵਿੱਚ, I want to break it. ਕਿਉਂ ਜੀ? ਮੈਂ ਓਨੈਸਟਲੀ ਇਹ ਗੱਲ ਕਹਿਣਾ ਚਾਹੁੰਦਾ, ਆਪਾਂ let's be a family and talk. ਜੋ ਪੁੱਛਣਾ ਕਰਨਾ ਉਹ ਮੈਨੂੰ ਬੜਾ ਚੰਗਾ ਲੱਗੂਗਾ। ਮੈਂ ਇਸ ਬੈਰੀਅਰ ਨੂੰ ਤੋੜਨਾ ਚਾਹੁੰਦਾ। ਮੇਰਾ ਦਿਲ ਕਰਦਾ ਮੈਂ ਤੁਹਾਡੇ ਕੋਲ ਆ ਕੇ ਭੁੰਜੇ ਬਹਿ ਜਾਵਾਂ ਤੇ ਫਿਰ ਆਪਾਂ ਗੱਲਬਾਤ ਕਰ ਲਈਏ, that kind of stuff. I hope ਤੁਸੀਂ ਅੰਡਰਸਟੈਂਡ ਕਰੋਗੇ ਮੇਰੀ ਗੱਲ, ਮੈਂ ਕੀ ਕਹਿਣਾ ਚਾਹੁੰਦਾ। Thank you ਜੀ।
ਹੈਲੋ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।